ਅੱਜ ਹਿੰਦੂ ਧਰਮਸ਼ਾਲਾ ਦੋਰਾਹਾ ਵਿਖੇ ਨਵੇਂ ਸਾਲ ਦੇ ਮੌਕੇ ਤੇ ਦੁਰਗਾ ਮਾਤਾ ਪ੍ਰਚਾਰ ਸਮਿਤੀ ਅਤੇ ਯੂਥ ਵੈਲਫੇਅਰ ਕਲੱਬ ਵੱਲੋਂ ਸੋਲ੍ਹਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਪੁੱਜੇ ਅਤੇ ਦੋ ਸੌ ਇਕਵੰਜਾ ਜ਼ਰੂਰਤਮੰਦ ਵਿਧਵਾ ਮਹਿਲਾਵਾਂ ਨੂੰ ਰਾਸ਼ਨ ਵੰਡਿਆ। ਇਸ ਮੌਕੇ ਉਹਨਾਂ ਨੇ ਸਮੂਹ ਲੋਕਾਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਤੇ ਕਿਹਾ ਕਿ ਇਦਾਂ ਦੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਹਨ।
ਨਾ ਜਾਣੇ ਗਿਆਨੀ ਧਿਆਨੀ, ਯਾ ਕੋ ਜਾਣੇ ਬ੍ਰਿਜ ਕੀ ਨਾਰ, ਜਪ ਜਪੇ ਜਾ ਰਾਧੇ ਰਾਧੇ, ਵਰਿੰਦਾਵਨ ਧਾਮ ਅਪਾਰ, ਜਪੇ ਜਾ।
ਐਮਐਲਏ ਸਾਹਿਬ, ਅੱਜ ਦੋਰਾਹਾ ਧਰਮਸ਼ਾਲਾ ਦੇ ਵਿੱਚ ਪਹੁੰਚੇ, ਕੀ ਪ੍ਰੋਗਰਾਮ?
ਅੱਜ ਨਰ ਸੇਵਾ ਨਾਰਾਇਣ ਸੇਵਾ ਨੂੰ ਮੁੱਖ ਰੱਖਦੇ ਹੋਏ ਸ੍ਰੀ ਦੁਰਗਾ ਮਾਤਾ ਪ੍ਰਚਾਰ ਸਮਿਤੀ, ਉਹਨਾਂ ਦੇ ਪ੍ਰਧਾਨ ਰਿੱਕੀ ਬੈਕਟਰ ਜੀ ਤੇ ਸਮੂਹ ਬੈਕਟਰ ਪਰਿਵਾਰ ਵੱਲੋਂ ਅੱਜ ਦੋ ਸੌ ਇਕਵੰਜਾ ਸਾਡੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ, ਉਹਨਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ। ਔਰ ਇਹ ਨਵੇਂ ਸਾਲ ਦੇ ਸ਼ੁਭ ਦਿਹਾੜੇ ਦੇ ਉੱਤੇ, ਕਿਉਂਕਿ ਇਦਾਂ ਦੇ ਜਿਹੜੇ ਕਾਰਜ ਨੇ ਨਵੇਂ ਸਾਲ ਲੋਕ ਬਹੁਤ ਮਨਾਉਂਦੇ ਆ, ਪਰ ਇਦਾਂ ਦਾ ਨਵਾਂ ਸਾਲ ਇੱਕ ਵਿਲੱਖਣ ਰੂਪ ਦੇ ਵਿੱਚ ਮਨਾਉਣਾ ਕਿ ਇੱਕ ਭੁੱਖੇ ਨੂੰ ਤੁਸੀਂ ਰੋਟੀ ਦੇਣੀ, ਪਰਿਵਾਰ ਨੂੰ ਇੱਕ ਜੀਣ ਦਾ ਸਹਾਰਾ ਦੇਣਾ, ਮੈਨੂੰ ਲੱਗਦਾ ਕਿ ਇਸ ਤੋਂ ਵੱਡੀ ਸੇਵਾ ਕੋਈ ਹੋਰ ਨਹੀਂ ਹੋ ਸਕਦੀ। ਸੋ ਇਸ ਲਈ ਮੈਂ ਸਮੁੱਚੇ ਪਰਿਵਾਰ ਨੂੰ, ਸਮੁੱਚੀਆਂ ਸਾਡੇ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਮਾਵਾਂ ਨੂੰ ਨਵੇਂ ਸਾਲ ਦੀ ਲੱਖ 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 ਵਧਾਈ ਦਿੰਦਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬੈਕਟਰ ਸਾਹਿਬ, ਪੂਰਾ ਇਹਨਾਂ ਦਾ ਪਰਿਵਾਰ ਜਿਹੜਾ ਕਿ ਇਸ ਪ੍ਰਚਾਰ ਸਮਿਤੀ ਦਾ ਮੋਢੀ ਵੀ ਆ, ਆਗੂ ਵੀ ਨੇ ਤੇ ਪ੍ਰਧਾਨ ਵੀ ਨੇ, ਤੇ ਇਹਨਾਂ ਵੱਲੋਂ ਇਹ ਨੇਕ ਕਾਰਜ ਜੋ ਕੀਤਾ ਜਾ ਰਿਹਾ, ਪ੍ਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਬਖਸ਼ੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਲੋਕਾਂ ਦੀ ਸੇਵਾ ਕਰਨ ਦਾ ਇਸੇ ਤਰੀਕੇ ਨਾਲ ਬਲ ਬਖਸ਼ੇ।